ਵਰੁਣ ਵਰੁਣ ਹੈ ਜੀ ਮੇਰਾ ਨਾਮ।
ਕਿੱਥੋਂ ਦੇ ਰਹਿਣ ਵਾਲੇ ਜੀ?
ਆਪਾਂ ਮੈਂ ਜੁਝਾਰ ਸਿੰਘ ਐਵਨਿਊ ਦਾ ਰਹਿਣ ਵਾਲਾ ਜੀ।
ਭਾਜੀ, ਕੀ ਇਨਸੀਡੈਂਟ ਹੋਇਆ ਜਿਹੜਾ ਤੁਸੀਂ ਦੱਸੋ?
ਇਨਸੀਡੈਂਟ ਭਾਜੀ ਇੱਦਾਂ ਹੈਗਾ ਕਿ ਜਿਹੜੀ ਲੜਕੀ ਹੈ ਉਹ ਮੇਰੀ ਸਿਸਟਰ ਇਨ ਲਾ ਲੱਗਦੀ ਹੈ, ਮੇਰੀ ਵਾਈਫ ਦੀ ਰੀਅਲ ਸਿਸਟਰ ਹੈਗੀ ਹੈ, ਠੀਕ ਹੈ ਜੀ। ਸਾਢੇ ਦਸ ਪੌਣੇ ਗਿਆਰਾਂ ਮੈਨੂੰ ਫੋਨ ਆਇਆ ਕਿ ਜਲਦੀ ਪਹੁੰਚੋ ਘਰ ਉੱਤੇ, ਕਿ ਜਿਹੜੀ ਸਿਸਟਰ ਇਨ ਜਿਹੜੀ ਹੈਗੀ ਹੈ ਸ਼ੈਲੀ ਡਿੱਗੀ ਪਈ ਹੋਈ ਹੈ ਅਤੇ ਐਕਟਿਵਾ ਵੀ ਨਹੀਂ ਹੈਗਾ ਘਰ 'ਤੇ ਉਹਨੂੰ ਸੱਟਾਂ ਲੱਗੀਆਂ। ਮੈਂ ਉੱਥੋਂ ਦੀ ਲੈ ਕੇ ਦਵਾ ਦਵਾ ਆਪਾਂ ਨਿਕਲੇ ਹਾਂ ਅਤੇ ਆ ਕੇ ਵੇਖਿਆ ਜੀ, ਉਹਦੇ ਜਦੋਂ ਬੋਡੀ ਵੇਖੀ ਹੈ ਛੁਰੇ ਵੱਜੇ ਇੱਥੇ, ਮਤਲਬ ਸਾਰਾ ਕੱਟ ਪਏ ਆ ਅਤੇ ਉਹ ਪੂਰੀ ਹੋ ਗਈ ਹੈ ਜੀ।
ਘਰੇ ਕੋਈ ਛੁਰਾ ਜਿਹੜਾ ਮਾਰਿਆ ਗਿਆ ਉਹ ਘਰ ਦੇ ਵਿੱਚ ਹੀ ਕਿ ਜਾਂ ਜਿੰਨੇ ਮਾਰੇ ਉਹ ਲੈ ਉੱਥੇ ਮੌਜੂਦ
ਸਰ ਇਹਦੇ ਬਾਰੇ ਸਾਨੂੰ ਹਜੇ ਪਤਾ ਨਹੀਂ ਸਾ। ਉੱਥੇ ਪਾਪਾ ਜਿਹੜੀ ਉੱਥੇ ਖੂਨ ਨਾਲ ਲਤਬਤ ਸੀਗੀ।
ਲਹੂ ਲੁਹਾਨ ਹੋਏ?
ਹਾਂ, ਅਤੇ ਮੇਰੀ ਵਾਈਫ ਅਤੇ ਮੇਰੇ ਜਿਹੜੇ ਉਹਨਾਂ ਦੇ ਹਸਬੈਂਡ ਆ, ਲੈ ਕੇ ਦਵਾ ਦਵਾ ਆਪਾਂ ਹੋਸਪਿਟਲ ਦੌੜੇ ਹਾਂ ਜੀ।
ਨਹੀਂ, ਘਰੇ ਕੋਈ ਲੁੱਟ ਲੁੱਟ ਵੀ ਹੋਈ ਹੈ ਜੀ? ਕੋਈ ਲੈ ਕੇ ਗਏ ਸਮਾਨ?
ਸਰ ਇਹਦੇ ਬਾਰੇ ਹਜੇ ਪਤਾ ਨਹੀਂ ਹੈ ਅਤੇ ਪੁਲਿਸ ਦੇਖਦੀ ਪਈ ਹੈ, ਆਪਾਂ ਨੇ ਸਿੱਧਾ ਬੋਡੀ ਨੂੰ ਲੈ ਕੇ ਸਿੱਧਾ ਤੁਹਾਡਾ ਚੁੱਕ।
ਨਹੀਂ, ਲੱਗ ਰਿਹਾ ਵੀ ਲੁੱਟਪਾਟ ਦਾ ਮਾਮਲਾ ਹੋ ਸਕਦਾ ਹੈ।
ਸਰ ਉਹ ਦੇਖ ਕੇ ਹੀ ਆ ਪੁਲਿਸ ਦਾ ਦੁਸ਼ਮਣੀ ਕੋਈ ਨਹੀਂ ਹੈ ਜੀ, ਕਿਸੇ ਨਾਲ ਵੀ ਕੋਈ ਦੁਸ਼ਮਣੀ ਨਹੀਂ ਹੈਗੀ ਜੀ, ਕਿਸੇ ਦੀ ਉਹਦੀ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਹੈਗੀ ਸੀਗੀ ਜੀ।
ਕਿੰਨੀ ਏਜ ਕਿੰਨੀ ਸੀ?
ਇਹ ਜਿਹੜੀ ਹੋਣੀ ਹੈ ਜੀ ਆਪਣੇ ਅਰਾਊਂਡ ਅਬਾਊਟ ਥਰਟੀ ਦੇ ਆਸ-ਪਾਸ ਹੋਏਗੀ ਅਪਰੋਕਸੀਮੇਟਲੀ। ਹਾਂ,
ਕਹਿਣ ਦਾ ਮਤਲਬ ਕਿੰਨੇ ਜਾਣੇ ਰਹਿੰਦੇ ਸੀ ਘਰ ਦੇ ਵਿੱਚ?
ਘਰ ਜਾਣੇ ਜੀ ਉਹਨਾਂ ਦੇ ਬੇਟੀ ਹੈ ਛੋਟੀ ਜਿਹੜੀ ਹੈ ਗੁੜੀ ਹੈ, ਹਸਬੈਂਡ ਹੈ ਉਹ ਤੇ ਆਪ ਸੀਗੇ, ਉਹ ਉਹ ਗਈ ਸੀਗੀ।
ਇਹ ਜਦੋਂ ਇਨਸੀਡੈਂਟ ਹੋਇਆ ਉਦੋਂ ਘਰ 'ਚ ਇਕੱਲੇ ਸੀ ਇਹ?
ਘਰ 'ਚ ਇਕੱਲੇ ਸੀਗੇ ਜੀ।
ਘਰ 'ਚ ਇਕੱਲੇ ਸੀ।
ਹਾਂ, ਹਾਂਜੀ,
ਹੁਣ ਪੁਲਿਸ ਪਹੁੰਚ ਗਈ ਹੈ ਜੀ?
ਪੁਲਿਸ ਆ ਗਈ ਮੌਕੇ ਤੇ? ਪੁਲਿਸ ਆ
ਪੁਲਿਸ ਆ ਗਈ ਹੈ ਜੀ, ਸਾਰੀ ਹੋ ਗਈ ਕਾਰਵਾਈ ਚੱਲਦੀ ਪਈ ਹੈ ਜੀ। ਆਪਾਂ ਪ੍ਰਸ਼ ਪ੍ਰਸ਼ਾਸਨ ਤੋਂ ਮੰਗ ਹੈ ਜੀ ਸਾਨੂੰ ਇਨਸਾਫ ਮਿਲੇ ਸਾਰਾ ਜੀ, ਜੋ ਵੀ ਹੈ ਪਤਾ ਲਗਾਇਆ ਜਾਏ ਸਾਰਾ ਕੁਝ ਕੀ ਹੈਗਾ। ਇੱਕ ਛੋਟੀ ਉਮਰ ਦੇ ਵਿੱਚ ਬੱਚੀ ਦੀ ਜਿਹੜੀ ਹੈਗੀ ਹੈ ਡੈਥ ਹੋ ਗਈ, ਉਹ ਲਵਾਰਿਸ ਘੁੰਮਦੇ ਪਏ ਆ, ਜਿਹੜੇ ਦਿਨ ਦਿਹਾੜੇ ਕੰਮ ਹੋ ਰਿਹਾ, ਸਵੇਰੇ ਨੂੰ ਬੰਦਾ ਘਰ ਸੇਫ ਨਹੀਂ ਹੈਗਾ ਜੀ ਕੋਈ।
ਤੁਹਾਨੂੰ ਲੱਗਦਾ ਪੋਸ਼ ਏਰੀਆ ਹੈਗਾ ਵਾ?
ਇਸ ਤਰ੍ਹਾਂ
ਪੋਸ਼ ਏਰੀਆ ਜੀ, ਪੂਰਾ ਪੋਸ਼ ਏਰੀਆ।
ਇਹੋ ਜਿਹੇ ਇਹੋ ਜਿਹੀ ਜਿਹੜੀ ਵਾਰਦਾਤ ਹੈ, ਕਿਤੇ ਲੱਗਦਾ ਨਹੀਂ ਪੁਲਿਸ ਦੇ ਉੱਤੇ ਇੱਕ ਬੜਾ ਵੱਡਾ ਸਵਾਲੀਆ ਨਿਸ਼ਾਨ ਵੀ ਖੜਾ ਕਰਦੀ ਹੈ ਵੀ ਦਿਨ ਦਿਹਾੜੇ ਇਹੋ ਜਿਹਾ ਜਿਹੜਾ?
ਤਾਂ ਦੇਖੋ ਜੀ ਤੁਹਾਡੇ ਸਾਹਮਣੇ ਇਹ ਚੀਜ਼ ਜਿਹੜੀ ਹੋ ਰਹੀ ਹੈ, ਸ- ਦਿਨ ਦੀਆਂ ਦਿਹਾੜੇ ਵਾਰਦਾਤਾਂ ਹੋਣਗੀਆਂ, ਸਾਰੀਆਂ ਕੁਝ ਹੋਣਗੀਆਂ ਵੀ ਆ। ਹੁਣ ਕਹਿੰਦਾ ਇੱਕ ਪੋਸ਼ ਏਰੀਆ 'ਚ ਸੇਫ ਨਹੀਂ ਹੈਗਾ ਤੇ ਬਾਕੀ ਕੀ ਕਰਨਾ? ਸਵੇਰੇ ਦਿਨ ਦੇ ਟਾਈਮ ਨਹੀਂ ਘਰ ਕੋਈ ਸੇਫ ਹੈਗਾ।
ਠੀਕ ਹੈ, ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ ਜੀ?
ਸਰ ਹਜੇ ਉਹ ਵੇਖਦੇ ਪਏ ਆ ਜੀ, ਖੰਗਾਲ ਰਹੇ ਆ, ਦੇਖਦੇ ਮੈਂ ਸਾਰਾ ਕੁਝ, ਹਜੇ ਸਾਨੂੰ ਕੁਝ ਪਤਾ ਨਹੀਂ, ਇਹ ਪੁਲਿਸ ਦੇਖਦੀ ਪਈ ਹੈ, ਆਪਾਂ ਵੇਖ ਰਹੇ ਹਾਂ ਜੀ ਗੱਲ।
ਸ਼ੱਕ ਹੈ ਕਿਸੇ ਦੇ ਉੱਤੇ?
ਹਜੇ ਕੁਝ ਨਹੀਂ ਕਹਿ ਸਕਦੇ ਜੀ ਇਸ।
ਨਹੀਂ, ਕਿਸੇ ਤਰ੍ਹਾਂ ਦਾ ਹੁੰਦਾ ਨਾ ਵੀ ਹਾਂ ਫਲਾਣੇ ਬੰਦੇ ਤੇ ਸ਼ੱਕ ਹੈ।
ਨਹੀਂ, ਹਜੇ ਤਾਂ ਕੁਝ ਆਪਾਂ ਇਹ ਦੇਖਿਆ ਨਹੀਂ, ਦੇਖ ਪਤਾ ਲੱਗੇਗਾ ਕੁਝ, ਪੁਲਿਸ ਦੱਸੇਗੀ ਫੇਰ ਹੀ ਕੁਝ ਕਰਾਂਗੇ ਜੀ। ਆਪਾਂ ਜੋ ਜੋ ਸਾਨੂੰ ਪਤਾ ਸੀ ਆਪਾਂ ਦੱਸ ਚੁੱਕੇ ਹਾਂ ਪੁਲਿਸ ਨੂੰ ਸਾਰਾ ਜੀ।
ਠੀਕ ਠੀਕ।
ਹਾਂਜੀ ਭਾਜੀ, ਆਪ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਬਲਜਿੰਦਰ ਸਿੰਘ ਪਨੇਸਰ ਹੈ।
ਤੇ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਤੇ ਕੀ ਗੱਲ ਹੋਈ ਹੈ?
ਸਾਹਿਬਜ਼ਾਦਾ ਜੁਝਾਰ ਸਿੰਘ ਐਵਨਿਊ, ਗਲੀ ਨੰਬਰ ਇੱਕ, ਵਾਰਡ ਫਰੈਂਡਸ ਲੇਨ।
ਸਮਝ ਗਿਆ। ਅੱਜ ਕੀ ਗੱਲ ਹੋਈ ਇੱਥੇ? ਕੈਮਰੇ।
ਗੱਲ ਇੱਥੇ ਸਵੇਰੇ ਅਸੀਂ ਸਾਰੇ ਆਪੋ ਆਪਣੇ ਘਰੇ ਸੀਗੇ, ਮੈਂ ਬਾਹਰ ਸੀਗਾ ਅਤੇ ਪਿੱਛੋਂ ਪਤਾ ਲੱਗਾ ਕਿ ਇਹ ਕੰਮ ਵਾਲੀ ਆਈ ਹੈ ਅਤੇ ਉਹਨੇ ਵਿਚਾਰੀ ਨੇ ਦੇਖਿਆ ਕਿ ਉਹ ਮੈਡਮ ਦਾ ਮਰਡਰ ਹੋਇਆ ਅਤੇ ਉਹ ਵਿਚਾਰੀ ਨੇ ਸਾਹਮਣੇ ਘਰ ਵਾਲੇ ਦੱਸਿਆ, ਸਾਹਮਣੇ ਘਰ ਫਿਰ ਉਹਨਾਂ ਫੋਨ ਕੀਤਾ ਉਹਦੇ ਹਸਬੈਂਡ ਨੂੰ ਅਤੇ ਉਹਦੇ ਹਸਬੈਂਡ ਨੇ ਫਿਰ ਇੱਧਰ ਉੱਧਰ ਫੋਨ ਵੀ ਘੁਮਾਏ ਹੋਣਗੇ।
ਜੀ। ਅੱਛਾ। ਕਿੰਨੀ ਜੀ।
ਫਿਰ ਮੈਨੂੰ ਵੀ ਫੋਨ ਗਿਆ, ਮੈਂ ਬਾਹਰ ਸੀਗਾ ਅਤੇ ਮੈਂ ਵੀ ਆਇਆ। ਫਿਰ ਉਹਨਾਂ ਚਿਰ ਨੂੰ ਮੁਹੱਲੇ ਵਾਲੇ ਇਕੱਠੇ ਹੋ ਗਏ।
ਜੀ।
ਫਿਰ ਅਸੀਂ ਦੇਖਿਆ ਉਸ ਉਹਨਾਂ ਚਿਰ ਸਰਜੀਤ ਹੋਸਪਿਟਲ ਲੈ ਗਏ ਸੀਗੇ ਅਤੇ ਮੇ ਵੀ ਮੈਨੂੰ ਲੱਗਦਾ ਕਿ ਟਿਲ ਡੈਥ ਹੋ ਗਈ ਸੀਗੀ।
ਅੱਛਾ, ਕਿੰਨੀ ਕੁ ਇਹਨਾਂ ਦੀ ਉਮਰ ਸੀ?
ਅਤੇ ਉਮਰ ਛੋਟੀ ਸੀਗੀ ਵਿਚਾਰੀ ਦੀ, ਅਜੇ ਮੇਰਾ ਪੈਂਤੀ ਕੁ ਸਾਲ ਦੇ ਲਾਗੇ ਬੰਨੇ ਹੋਊਗੀ।
ਤੇ ਘਰ 'ਚ ਕੌਣ ਕੌਣ ਰਹਿੰਦਾ ਸੀ ਇਹਨਾਂ ਦੇ?
ਘਰ 'ਚ ਚਚਾਰੇ ਜੀ ਰਹਿੰਦੇ ਸੀਗੇ ਆਪਣਾ ਦੋਵੇਂ ਜੀ ਆਪ ਅਤੇ ਬੇਟੀ ਸੀ ਛੋਟੀ ਇਹਨਾਂ ਦੀ ਪੰਜ ਕੁ ਸਾਲ ਦੀ।
ਅੱਛਾ।
ਅਤੇ ਆਪਣਾ ਸੱਸ ਸਹੁਰਾ ਇੱਥੇ ਨਹੀਂ ਸੀ ਹੈਗੇ, ਸੱਸ ਸਹੁਰਾ ਉੱਥੇ ਆਪਣੀ ਮੇਰੇ ਖਿਆਲ ਦਿੱਲੀ ਗਏ ਆ ਬੇਟੀ ਆਪਣੀ ਕੋਲ ਸ਼ਾਇਦ।
ਅੱਛਾ।
ਹਾਂ, ਅਤੇ
ਤੇ ਆਪਣਾ ਅ, ਕਿ ਕਿਵੇਂ ਉਹਨਾਂ ਉਹਨਾਂ ਨੂੰ ਪਤਾ ਲੱਗ ਚੁੱਕਾ ਹੈ ਜਾਂ ਪਰਿਵਾਰ ਇਕੱਲੇ ਰਹਿ ਰਹੇ ਘਰ?
ਇਹ ਤਾਂ ਹੁਣ ਉਹ ਸਾਰਾ ਪਰਿਵਾਰ ਉੱਥੇ ਨੇ ਜੀ, ਇੱਥੇ ਕੋਈ ਨਹੀਂ ਆ ਗਿਆ। ਅਸੀਂ ਤਾਂ ਫਿਰ ਹੋਸਪਿਟਲੋਂ ਇੱਥੇ ਆ ਗਏ ਸੀਗੇ।
ਓਕੇ।
ਹਾਂ, ਫਿਰ ਪੁਲਿਸ ਨੂੰ ਫੋਨ ਕਰ ਦਿੱਤਾ ਸੀਗਾ, ਮੈਂ ਵੀ ਉਹਨਾਂ ਹੋਸਪਿਟਲ ਵਾਲਿਆਂ ਵੀ ਕਰ ਦਿੱਤਾ ਸੀਗਾ।
ਜੀ। ਤੇ ਇਹ
ਅਤੇ ਹੁਣ ਪੁਲਿਸ ਆਪ ਦੇਖ ਰਹੀ ਆਪਣੇ, ਉਹਨਾਂ ਦੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ, ਉਹ ਆਪਣੇ ਹਿਸਾਬ ਨਾਲ ਇਨਵੈਸਟੀਗੇਸ਼ਨ ਕਰਨਗੇ।
ਇਹ ਕੋਈ ਲੁੱਟ ਦੇ ਇਰਾਦੇ ਨਾਲ ਫਿਰ ਇੱਥੇ ਕੋਈ ਕੀਤੀ ਵਾਰਦਾਤ?
ਹੁਣ ਕੀ ਕਹਿ ਕਹਿ ਨਹੀਂ ਸਕਦੇ ਕਿ ਲੁੱਟ ਦੇ ਇਰਾਦੇ ਨਾਲ ਵਾ ਜਾਂ ਕਿ ਮਰਡਰ ਆ, ਮਤਲਬ ਕੋਈ ਇਹਦੇ ਵਿੱਚ ਅਜੇ ਕੋਈ ਪਹਿਲੀ ਸੁਲ ਅਸੀਂ ਕੁਝ ਕਹਿ ਨਹੀਂ ਸਕਦੇ ਇਹਦੇ ਬਾਰੇ ਅਜੇ।
ਇਹ ਇਕੱਲ ਇਹ ਇਕੱਲੇ ਹੀ ਰਹਿ ਰਹੇ ਸੀ ਘਰ ਦੇ ਵਿੱਚ?
ਨਹੀਂ, ਘਰ 'ਚ ਫੈਮਿਲੀ ਇਕੱਲੀ ਰਹਿੰਦੀ ਸੀਗੀ।
ਨਹੀਂ, ਹੁਣ ਸਵੇਰੇ ਜਦੋਂ ਅ, ਪਤਾ ਲੱਗਾ।
ਹਾਂ, ਨਹੀਂ, ਹਸਬੈਂਡ ਨਾਲ ਰਹਿੰਦਾ ਹੈ, ਹਸਬੈਂਡ ਆਪਣਾ ਬੈਂਕ ਜੋਬ ਕਰਦਾ, ਉਹ ਚਲੇ ਗਿਆ ਸੀਗਾ ਬੇਟੀ ਨਾਲ ਗਿਆ।
ਅੱਛਾ, ਤੇ ਇਹ ਇਹ ਇਕੱਲੇ ਹੀ?
ਇਹ ਇਸ ਟਾਈਮ ਇਕੱਲੀ ਸੀਗੀ।
ਅੱਛਾ।
ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਇਹ ਤੁਹਾਨੂੰ ਪਤਾ ਲੱਗਾ?
ਮੇਰੇ ਖਿਆਲ ਕਿੰਨੇ ਕੁ ਵਜੇ ਨਿਕਲਿਆ ਮੇਰਾ?
ਸਾਨੂੰ ਪੌਣੇ ਗਿਆਰਾਂ ਵਜੇ ਕਨਫਰਮ ਹੋਇਆ, ਸਾਨੂੰ ਪਤਾ ਲੱਗਾ ਸਾਨੂੰ।
ਹਾਂ, ਸਾਨੂੰ ਇੰਨੇ ਕੁ ਵਜੇ ਕਨਫਰਮ ਹੋਇਆ, ਪੌਣੇ ਕੁ ਗਿਆਰਾਂ ਵਜੇ।
ਭਾਜੀ, ਕਿੰਨਾ ਕੁ ਲੱਗਦਾ ਵੀ ਇਸ ਦਿਨ ਦਿਹਾੜੇ ਇਸ ਤਰ੍ਹਾਂ ਦੇ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ ਉਹਨੂੰ ਲੈ ਕੇ, ਕਿਉਂਕਿ ਤੁਸੀਂ ਇਲਾਕੇ 'ਚ ਰਹਿੰਦੇ ਹੋ,
ਹੂੰ
ਇੱਥੇ ਤੇ
ਹੂੰ
ਠੀਕ ਹੈ,
ਪਹਿਲੀ ਵਾਰੀ।
ਇਲਾਕੇ 'ਚ ਵੈਸੇ ਪਹਿਲਾਂ ਤਾਂ ਸਾਡੇ ਇਲਾਕੇ 'ਚ ਇਹੋ ਜਿਹੀ ਮਰਡਰ ਵਾਲੀ ਕੋਈ ਇਹੋ ਜਿਹੀ ਕੇਸ ਹੋਇਆ ਨਹੀਂ, ਕਿਉਂਕਿ ਚਲੋ ਥੋੜ੍ਹਾ ਬਹੁਤਾ ਉਹ ਚੱਲਦਾ ਰਹਿੰਦਾ ਸਨੈਚਿੰਗ ਸਨੂਚਿੰਗ 'ਤੇ ਚਲੋ ਇੱਕ ਵੱਖਰਾ ਵਿਸ਼ਾ ਹੈਗਾ ਆ, ਉਹ ਚੱਲਦਾ ਰਹਿੰਦਾ, ਪਰ ਇਹੋ ਜਿਹਾ ਕੋਈ ਵੱਡਾ ਕੇਸ ਨਹੀਂ ਹੋਇਆ। ਇਹ ਪਹਿਲਾ ਵੱਡਾ ਕੇਸ ਹੈ ਜਿਹੜਾ।
ਇਲਾਕੇ ਦੇ ਵਿੱਚ ਸੀਸੀਟੀਵੀ ਕੈਮਰੇ ਵੀ ਲੱਗੇ ਹੋਣੇ?
ਹਾਂ, ਸੀ ਸੀ ਟੀ ਵੀ ਕੈਮਰੇ ਤਾਂ ਲੱਗੇ ਹੈਗੇ ਨੇ, ਉਹ ਪੁਲਿਸ ਦੇਖ ਰਹੀ ਆ, ਉਹ ਆਪਣਾ ਦੇਖਣਗੇ।
ਕੀ ਕੀ ਲੱਗਦਾ ਮਰਡਰ ਹੋਇਆ ਹੈ ਤੇ ਜਾਂ ਅ, ਕੀ ਹੋਇਆ?
ਮੈਂ ਇਹਦੇ ਵਾਸਤੇ ਕੋਈ ਕਲੀਅਰ ਨਹੀਂ ਕਹਿ ਸਕਦਾ ਕਿ ਮਰਡਰ ਹੈ ਕਿ ਜਾਂ ਕੀ ਹੈ, ਲੁੱਟ ਖੋਹ ਦਾ ਮਾਮਲਾ ਹੈ ਕਿ ਮਤਲਬ ਹੁਣ ਉਹ ਉਹ ਪੁਲਿਸ ਦਾ ਵਿਸ਼ਾ ਹੈਗਾ, ਉਹ ਪੁਲਿਸ ਆਪਣੇ ਹਿਸਾਬ ਨਾਲ ਇਨਵੈਸਟੀਗੇਸ਼ਨ ਕਰੇਗੀ।
ਸੀਸੀਟੀਵੀ ਚੈੱਕ ਕਰ ਰਹੇ ਆ। ਸੀ ਸੀ ਠੀਕ ਠੀਕ
ਠੀਕ ਹੈ।
ਠੀਕ ਠੀਕ ਹੈ।
ਠੀਕ ਹੈ।
ਜਿਹੜਾ ਇਨਸੀਡੈਂਟ ਹੋਇਆ ਇੱਥੇ ਘਰ ਦੇ ਵਿੱਚ ਲੇਡੀ ਦਾ ਮਰਡਰ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਹੈ?
ਨਹੀਂ, ਠੀਕ ਹੈ ਯਾਰ।
ਹਾਂਜੀ, ਇਹ ਜੀ ਜੁਝਾਰ ਐਵੀਨਿਊ ਪੀ ਐਸ ਕੈਂਟ ਦੇ ਵਿੱਚ ਵਿੱਚ ਆਉਂਦਾ। ਸੋ ਇਹਦੇ ਵਿੱਚ ਇੱਕ ਸਾਨੂੰ ਕਰੀਬ ਦਸ ਸਾਢੇ ਦਸ ਵਜੇ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਲੇਡੀ ਜਿਹੜੀ ਆ ਉਹਨਾਂ ਦੀ ਘਰ ਦੇ ਵਿੱਚ ਡੈਥ ਹੋਈ ਆ। ਸੋ ਇਹਨੂੰ ਜਦੋਂ ਮੌਕੇ 'ਤੇ ਆ ਕੇ ਦੇਖਿਆ ਗਿਆ ਤਾਂ ਲੇਡੀ ਹੈਗੇ ਨੇ ਸ਼ੈਲੀ, ਵਾਈਫ ਆਫ ਕੌਸ਼ਲ। ਸੋ ਇਹਨਾਂ ਨੇ ਜਿਹੜੇ ਜਦੋਂ ਦੱਸਿਆ ਕਿ ਹਸਬੈਂਡ ਇਹਦੇ ਜਿਹੜੇ ਐਚ ਡੀ ਐਫ ਸੀ 'ਚ ਕੰਮ ਕਰਦੇ ਨੇ, ਉਹ ਚਲੇ ਗਏ ਸੀਗੇ ਆਫਿਸ। ਸੋ ਉਹਨਾਂ ਨੂੰ ਕਿਸੇ ਦਾ ਫੋਨ ਆਇਆ ਸੀ ਕਿ ਘਰ ਦਾ ਦਰਵਾਜ਼ਾ ਨਹੀਂ ਖੋਲ੍ਹ ਰਹੇ। ਸੋ ਜਦੋਂ ਉਹਨਾਂ ਨੇ ਚੈੱਕ ਕੀਤਾ ਅਤੇ ਉਹਦੀ ਜਿਹੜੀ ਆ ਅੰਦਰ ਡੈੱਡ ਬੋਡੀ ਪਈ ਸੀਗੀ।
ਸਰ, ਇਹਦੇ ਵਿੱਚ ਥੋੜ੍ਹਾ ਕੁਛ ਕਲੂ ਮਿਲਿਆ ਵੀ ਕਿਸ?
ਆ ਫਿਲਹਾਲ ਅਜੇ ਜੀ ਅਸੀਂ ਮੌਕੇ 'ਤੇ ਆਏ ਹਾਂ, ਸਾਰਾ ਏਰੀਆ ਇਹਨੂੰ ਪ੍ਰੀਜ਼ਰਵ ਕੀਤਾ, ਫੋਰੈਂਸਿਕਸ ਟੀਮ ਨੂੰ ਬੁਲਾਇਆ ਗਿਆ। ਉਹਦੇ ਵਿੱਚ ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਪ੍ਰੀਲੀਮਿਨਰੀ ਸਟੇਜ 'ਤੇ ਆ। ਐਫ ਆਈ ਆਰ ਰਜਿਸਟਰ ਕੀਤੀ ਜਾ ਰਹੀ ਹੈ। ਇਹਦੇ ਵਿੱਚ ਨੈਕਸਟ ਜਿਹੜੀ ਹੈ ਇਨਵੈਸਟੀਗੇਸ਼ਨ ਦੇ ਦੌਰਾਨ ਚੈੱਕ ਕਰ ਲਿਆ।
ਸਰ, ਕਿੰਨੀ ਏਜ ਕਿੰਨੀ ਸੀ ਲੇਡੀ ਦੀ?
ਇਹ ਅਰਾਊਂਡ ਜਿਹੜੀ ਹੈ ਥਰਟੀ ਫਾਈਵ ਈਅਰ ਏਜ ਸੀਗੀ।
ਸਰ, ਪਰਿਵਾਰ 'ਚ ਸਰ ਪਰਿਵਾਰ 'ਚ ਹੋਰ ਕੌਣ ਕੌਣ ਸੀ?
ਪਰਿਵਾਰ ਦੇ ਵਿੱਚ ਇਹਨਾਂ ਦੇ ਹਸਬੈਂਡ ਅਤੇ ਉਹਨਾਂ ਤੋਂ ਇਲਾਵਾ ਇੱਕ ਇਹਨਾਂ ਦੀ ਛੋਟੀ ਬੱਚੀ ਸੀ, ਉਹਨੂੰ ਉਹ ਜੋ ਸਕੂਲ ਗਈ ਹੋਈ ਸੀਗੀ ਜੀ।
ਅੱਛਾ ਜੀ। ਸਰ ਸਰ ਕੋਈ ਸੀਸੀਟੀਵੀ ਫੁਟੇਜ?
ਫੁਟੇਜ ਜੀ ਸਾਰੇ ਏਰੀਆ ਦੇ ਵਿੱਚ ਜਿਹੜੀਆਂ ਉਹ ਚੈੱਕ ਕੀਤੀਆਂ ਜਾ ਰਹੀਆਂ, ਸੋ ਫਰਦਰ ਜੋ ਵੀ ਇਹਦੇ ਵਿੱਚ ਹੋਏਗਾ ਤੁਹਾਨੂੰ ਬਰੀਫ ਕਰ ਦਿੱਤਾ ਜਾਏਗਾ।
ਸਰ, ਅ, ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਇੱਥੇ ਵਾਰਦਾਤ ਹੋਈ ਹੈ, ਇੱਥੇ ਜਿਹੜੀ ਪੈਟਰੋਲਿੰਗ ਜਿਹੜੀ ਵਧਾਈ ਜਾਏਗੀ ਪੁਲਿਸ ਵੱਲੋਂ ਜੀ?
ਆ ਬਿਲਕੁਲ ਜੀ, ਇਹ ਕਲੋਨੀ ਵਾਲਾ ਏਰੀਆ ਵੈਸੇ ਤੇ ਇਹਨੂੰ ਪਹਿਲਾਂ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ ਕਿ ਕੀ ਇਹਦਾ ਐਂਗਲ ਸੀਗਾ ਮਰਡਰ ਦਾ, ਸੋ ਉਹ ਕਰਨ ਤੋਂ ਬਾਅਦ ਅਕੋਰਡਿੰਗ।
ਸਰ, ਲੱਗਦਾ ਕਿ ਕੁਝ ਲੁੱਟਪਾਟ ਦੇ ਇਰਾਦੇ ਨਾਲ ਜਿਹੜੇ ਆਏ ਸੀ, ਜਿਹੜੇ ਵੀ ਬੰਦੇ ਆਏ ਸੀ ਜਿਨ੍ਹਾਂ ਨੇ ਵਾਰਦਾਤ ਕੀਤੀ?
ਆ ਪ੍ਰੀਲਿਮਿਨਰੀ ਸਟੇਜ ਤੋਂ ਸਾਨੂੰ ਇੱਦਾਂ ਦਾ ਕੁਛ ਨਹੀਂ ਅਜੇ ਲੱਗ ਰਿਹਾ ਜੀ, ਬਟ ਇਨਵੈਸਟੀਗੇਸ਼ਨ 'ਚ ਜੋ ਵੀ ਆਏਗਾ ਉਹ ਤੁਹਾਨੂੰ ਬਰੀਫ ਕਰ ਦਿੱਤਾ ਜਾਵੇਗਾ।
ਉਹ ਯਾਰ, ਇਹ ਨਹੀਂ ਫੜੀ ਜਾਂਦੀਆਂ ਸਹੀ ਹੁਣ ਤੇਰੀਆਂ ਤਾਂ। ਸਰ, ਇਹ ਜਿਹੜੇ ਇਹਨਾਂ ਦੇ ਹਸਬੈਂਡ ਸੀ, ਜਿੱਥੇ ਜੌਬ ਕਰਦੇ ਸੀ, ਇਹਨਾਂ ਦੀ ਕਿਸੇ ਦੇ ਨਾਲ ਕੋਈ ਲਾਗ ਡਾਟ ਤੇ ਨਹੀਂ ਸੀ ਜਿਹਦੇ ਕਰਕੇ ਸਾਰਾ
ਫਿਲਹਾਲ ਫਿਲਹਾਲ ਉਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਜੀ ਇਸ ਸੰਬੰਧੀ, ਜੇ ਕੋਈ ਹੈਗੀ ਆ ਤੇ ਅਜੇ ਉਹਨਾਂ ਦੀ ਵੀ ਉਹ ਮੈਂਟਲ ਸਟੇਟ ਦੇ ਵਿੱਚ ਨਹੀਂ ਹੈਗੇ ਇੰਨੇ, ਸੋ ਫਰਦਰ ਕੋਈ ਵੀ ਗੱਲ ਇੱਦਾਂ ਦੀ ਸਾਹਮਣੇ ਆਉਂਦੀ ਤਾਂ ਉਹਦੇ ਅਕੋਰਡਿੰਗਲੀ ਹੀ ਇਨਵੈਸਟੀਗੇਟ ਕੀਤਾ ਜਾਊਗਾ।
ਸਰ, ਬੋਡੀ ਲੈ ਲਈ ਤੁਸੀਂ ਕਬਜ਼ੇ ਦੇ ਵਿੱਚ?
ਹਾਂਜੀ ਹਾਂਜੀ ਉਹ ਹੋਸਪਿਟਲਾਈਜ਼ ਹੋਸਪਿਟਲ ਦੇ ਵਿੱਚ ਪਹੁੰਚ ਚੁੱਕੇ।
ਸਰ, ਫੋਰੈਂਸਿਕ ਟੀਮਾਂ ਪਹੁੰਚ ਚੁੱਕੀਆਂ, ਹਾਲੇ ਤੱਕ ਕਿਉਂ ਮਿਲਿਆ ਹੋਵੇ ਕਿਸੇ ਤਰ੍ਹਾਂ ਦਾ ਕੁਝ?
ਇਹ ਫਿਲਹਾਲ ਅਜੇ ਜੀ ਬਿਲਕੁਲ ਸਟਾਰਟਿੰਗ ਸਟੇਜ ਆ, ਸੋ ਇਹਨੂੰ ਕਰ ਰਹੇ ਹਾਂ, ਜਲਦੀ ਇਹਨੂੰ ਟਰੇਸ ਕਰਕੇ ਅਤੇ ਬੰਦੇ ਅਰੈਸਟ ਕਰ ਲਏ ਜਾਣਗੇ। Thank you.
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ, ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.